ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਮਕੌਰ ਠਹਿਰੇ ਹੋਏ ਸਨ ਤਾਂ ਰਾਜੇ ਭੀਮ ਚੰਦ ਨੇ ਇੱਕ ਚਾਲ ਚੱਲੀ ਕਿ ਗੁਰੂ ਜੀ ਦੇ ਉੱਤੇ ਹਮਲਾ ਕਰਵਾਇਆ ਜਾਵੇ। ਉਸ ਵਕਤ ਲਾਹੌਰ ਦੇ ਦੋ ਸੈਨਾਪਤੀ ਫੌਜ ਲੈ ਕੇ ਦਿੱਲੀ ਨੂੰ ਜਾ ਰਹੇ ਸਨ। ਭੀਮ ਚੰਦ ਨੇ ਉਹਨਾਂ ਨੂੰ ਸੁਨੇਹਾ ਭੇਜ ਦਿੱਤਾ ਕਿ ਗੁਰੂ ਜੀ ਦੇ ਹ- ਉੱਤੇ ਹਮਲਾ ਕਰ ਦਿਓ, ਤੁਹਾਡੀ ਫਤਿਹ ਯਕੀਨੀ ਹੋਵੇਗੀ। ਇਹ ਦੋਵੇਂ ਮੁਗਲ ਸਾਇਦਾ ਬੇਗ ਅਤੇ ਅਲਫ ਖਾਨ ਸਨ। ਉਹਨਾਂ ਨੇ ਭੀਮ ਚੰਦ ਦੀ ਗੱਲ ਮੰਨ ਕੇ ਗੁਰੂ ਜੀ ਉੱਤੇ ਹਮਲੇ ਦੀ ਤਿਆਰੀ ਕਰ ਦਿੱਤੀ। ਉਧਰ ਗੁਰੂ ਜੀ ਨੇ ਵੀ ਆਪਣੇ ਸਿੰਘ ਤਿਆਰ ਬਰ ਤਿਆਰ ਕਰ ਦਿੱਤੇ। ਦੋਹਾਂ ਫੌਜਾਂ ਦੇ ਆਹਮੋ ਸਾਹਮਣੇ ਹੋਣ ਨਾਲ ਜੰਗ ਮਚ ਗਿਆ। ਤੋਪਾਂ, ਬੰਦੂਕਾਂ ਤੇ ਤੀਰਾਂ ਦੀ ਵਰਖਾ ਹੋਣ ਲੱਗੀ। ਗੁਰੂ ਜੀ ਪਿੱਛੇ ਖਲੋਤੇ ਸਭ ਕੁਝ ਦੇਖ ਰਹੇ ਸਨ। ਜਦ ਸੈਦਾ ਬੇਗ ਨੇ ਆਪ ਜੀ ਨੂੰ ਪਿੱਛੇ ਖੜੇ ਵੇਖਿਆ ਤਾਂ ਦਰਸ਼ਨ ਕਰਕੇ ਉਸ ਨੂੰ ਆਪ ਜੀ ਉੱਤੇ ਐਸੀ ਸ਼ਰਧਾ ਪੈਦਾ ਹੋਈ। ਉਸਨੇ ਸਿੰਘਾਂ ਨੂੰ ਸੰਬੋਧਨ ਕਰਕੇ ਆਖਿਆ ਕਿ ਜਿਸ ਤਰ੍ਹਾਂ ਤੁਸੀਂ ਗੁਰੂ ਜੀ ਦੇ ਸਿੱਖ ਹੋ, ਮੈਨੂੰ ਵੀ ਉਸੇ ਤਰ੍ਹਾਂ ਹੀ ਉਹਨਾਂ ਦਾ ਦਾਤ ਬਖਸ਼ੋ। ਤੇ ਸਿੱਖ ਯੋਧਿਆਂ ਨੂੰ ਇਹ ਭਰੋਸਾ ਦੇ ਕੇ ਸਜਦਾ ਬੇਗ ਆਪਣੇ ਆਦਮੀਆਂ ਸਮੇਤ ਪਿੱਛੇ ਹੋ ਗਿਆ।